اک ارداس وی کردے آں، ਸਾਡਾ اوہ ਭਰਾ اج میرے ਵੀਰ ਪਿਆ ਵਾ، اوہ ਜੂਝ ਰਿਹਾ ਮੇਰਾ ਵੀਰ، ਆਪਣੀ ਜ਼ਿੰਦਗੀ ਦੀ ਲੜਾਈ ਲੜ ਰਿਹਾ، ਰਾਜਵੀਰ ਜਵੰਦਾ।
ਜੀ ਜੀ।
ਉਹਤੋਂ ਇੱਕ ਨਾ ਸਿੱਖਣ ਨੂੰ ਕੁਝ ਮਿਲਦਾ ਵੀਰੇ। ਮੈਂ ਅੱਜ ਹੀ, ਮੇਰੇ ਦੋਸਤ ਆ ਚੀਮਾ ਸਾਹਿਬ, ਮੇਰੇ ਨਾਲ ਗੱਡੀ 'ਚ ਆ ਰਹੇ ਸੀ ਤੇ ਮੈਂ ਉਹਨਾਂ ਨਾਲ ਗੱਲ ਕਰ ਰਿਹਾ ਸੀ ਕਿ ਯਾਰ ਵੇਖੋ, ਗੁਰੂ ਸਾਹਿਬ ਕਿਰਪਾ ਕਰਨ, ਉਹ ਸਾਡਾ ਭਰਾ ਰਾਜੀ ਖੁਸ਼ੀ ਠੀਕ ਹੋ ਕੇ ਆਪਣੇ ਘਰੇ ਆਵੇ। ਪਰ ਤੁਸੀਂ ਵੇਖੋ, ਹਰੇਕ ਬੰਦਾ ਕਮਾਈ ਕਰਦਾ, ਚਾਹੇ ਉਹ ਸਿੰਗਿੰਗ ਕਰਦਾ ਸੀ, ਉਹ ਆਪ ਦੇ ਖਾੜੇ ਲਾਉਂਦਾ ਸੀ ਜਾਂ ਉਹ ਲੋਕਾਂ ਦਾ ਮਨੋਰੰਜਨ ਕਰਦਾ ਸੀ, ਉਹ ਆਪਣੇ ਲਈ ਕਰਦਾ ਸੀ। ਪਰ ਲੋਕਾਂ ਦੀਆਂ ਜਦੋਂ ਤੁਸੀਂ ਲੋਕਾਂ ਨੂੰ, ਸੁਸਾਇਟੀ ਨੂੰ ਜਦੋਂ ਕੋਈ ਚੰਗਾ ਕੁਝ ਦਿੰਦੇ ਹੋ ਨਾ ਮੇਰੇ ਵੀਰ, ਰਾਜਵੀਰ ਜਵੰਦਾ ਉਹ ਸਿੰਗਰ ਹੈ ਜਿਹਨੇ ਸੁਸਾਇਟੀ ਨੂੰ ਬਹੁਤ ਕੁਝ ਦਿੱਤਾ, ਜਿਹਨੇ ਧੀਆਂ ਦੇ ਵੀ ਗੀਤ ਗਾਏ, ਜਿਹਨੇ ਇੱਕ ਸੱਭਿਆਚਾਰਕ ਗੀਤ ਗਾ ਕੇ ਅੱਜ ਸਾਰਾ ਪੰਜਾਬ ਉਹਦੇ ਲਈ ਦੁਆਵਾਂ ਕਰ ਰਿਹਾ। ਸੋ ਉਹ ਤੋਂ ਇੱਕ ਸਿੱਖਿਆ ਵੀ ਮਿਲਦੀ ਹੈ ਕਿ ਭਾਈ, ਜੇ ਤੁਸੀਂ ਚੰਗੇ ਕੰਮ ਕਰਦੇ ਹੋ, ਫਿਰ ਸਾਰੀ ਜਨਤਾ ਤੁਹਾਡੇ ਨਾਲ ਹੁੰਦੀ ਹੈ, ਸਾਰੀ ਜਨਤਾ ਤੁਹਾਡੀਆਂ ਦੁਆਵਾਂ ਕਰਦੀ, ਜਦੋਂ ਵੀ ਤੁਹਾਡੇ ਤੇ ਕੋਈ ਵਿਪਤਾ ਬਣਦੀ ਹੈ, ਜਦੋਂ ਤੁਹਾਨੂੰ ਕੋਈ ਆਂਚ ਆਉਂਦੀ ਹੈ। ਸੋ ਸਾਨੂੰ ਚੰਗੇ ਕੰਮ ਹੀ ਕਰਨੇ ਚਾਹੀਦੇ ਆ, ਜਿਹਦੇ ਨਾਲ ਜਿਹੜਾ ਅਸੀਂ ਆਪਣੇ ਮਾਪਿਆਂ ਦਾ ਵੀ ਸਿਰ ਉੱਚਾ ਕਰੀਏ, ਆਪਣੇ ਦੇਸ਼ ਦਾ, ਜਿੱਥੇ ਤੁਸੀਂ ਹਲਕੇ 'ਚ ਵਸਦੇ ਹੋ, ਜਿਹੜੇ ਪਿੰਡਾਂ 'ਚ ਵਸਦੇ ਹੋ, ਉੱਥੋਂ ਦੇ ਭੈਣਾਂ ਭਰਾਵਾਂ ਦਾ ਵੀ ਜਿਹੜਾ ਸਿਰ ਆ ਉੱਚਾ ਹੋਵੇ।